ਸਾਰਿਆਂ ਤੋਂ, ਹਨਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਭੈਣ ਕਹਿੰਦੀ, ਚਰਨਜੀਤ ਭੈਣ ਕਹਿੰਦੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੋਰ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਤੇ ਸਰਦੂਲਗੜ੍ਹੋਂ, ਅੱਛਾ ਹਾਂ ਭੈਣੇ, ਖਾਲੀ ਪਾਇਆ। ਪਿਆਰ ਭਰੀ ਸਤਿ ਸ੍ਰੀ ਅਕਾਲ। ਰਾਮ ਰਾਮ ਜੀ, ਸੋਢੀ ਹੋ ਰਾਮ ਜੀ ਜੀ। ਸਭੀ ਕੋ ਰਾਮ ਰਾਮ। ਬਬੀਤਾ ਬਹਿਨ ਕੀ ਸਭੀ ਕੋ ਰਾਮ ਰਾਮ। ਖਾਲੀ ਪਿਆ ਹਰਜੀਤ ਭੈਣ ਨੂੰ ਕੱਲ ਅਕਾਊਂਟ 'ਚ Youtube ਤੋਂ ਅੰਦਰ ਕੱਲ ਪਾਈ ਆ। ਹਾਂ ਚੱਲ ਪਾਈ ਆ। ਹਾਂ ਭੈਣੇ, ਹੁਣੇ ਹੁਣੇ ਦਸ ਕੁ ਮਿੰਟੇ ਸਰਗੁੜ ਹੁਣ ਮਾੜਾ ਜਿਹਾ ਠੀਕ ਆ। ਹਾਂ ਚਲੋ ਫੇਰ ਲਵਾ ਲਿਓ ਹਨਾ। ਹੂੰ, ਠੀਕ ਹੈ, ਚਾਹੀਦੇ ਹੋ। ਖਾਲੀ ਪਿਆ Youtube ਤੋਂ। ਹਾਂ ਵੀਰੇ ਹਾਂ, ਲਾਈਕ ਡਨ। ਸਤਿ ਸ੍ਰੀ ਅਕਾਲ, ਵਾਹਿਗੁਰੂ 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 ਜੀ। ਹਰਜੀਤ ਭੈਣੇ ਫੋਨ ਆਉਣਾ ਜੀ। ਠੀਕ ਆ, ਖੁੱਲ੍ਹਾ ਹੀ ਪਿਆ, ਖੁੱਲ੍ਹਾ ਹੀ ਖੋਲ ਦੇ ਇਹਨੂੰ। ਕੀ ਕਰਤਾ ਕਮਲ ਗਈ ਜੀ ਇਹ ਮੇਰੇ ਲੀਲੀ ਵਰਦੀ ਖੋਲੀ, ਮੇਰੇ ਕਮੈਂਟ ਸੋ ਹਟ ਜਾਣਗੇ। ਮੈਂ ਕਰਕੇ ਦੇਖਿਆ ਤੀ। ਹਾਂ, ਚਰਨਜੀਤ ਦੀ ਨਹੀਂ ਹੋਇਆ ਹਨਾ, ਚਰਨਜੀਤ ਦੇ ਨਹੀਂ ਹੋਇਆ। ਹਾਂ ਹਾਂ, ਤੇਰੇ ਤੇ ਪਰ ਕਮੈਂਟ ਜ਼ਿਆਦੇ ਕਰਦਾ ਨਾ ਭੁੰਨਣਾ ਤੂੰ ਇੱਕ ਐ ਆ ਪੰਗਾ ਹਨਾ। ਠੀਕ ਆ ਭਾਈ ਠੀਕ। ਲਾਈਕ ਡਨ ਹਰਜੀਤ ਭੈਣੇ, ਲਾਈਕ ਡਨ। ਆ ਗਈ ਨਵੀਂ ਭੈਣ ਵੀ ਆ ਗਈ। ਤੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਮੇਵੇ ਵੀਰੇ ਦੀ ਸਤਿ ਸ੍ਰੀ ਅਕਾਲ। ਮੇਵਾ ਵੀਰਾ ਵੀ ਕਹਿੰਦਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਇਹ ਮੈਂ ਇੱਥੋਂ ਕਿਉਂ ਖੋਲਿਆ ਬਲਿਊ? ਨਹੀਂ ਖੋਇਆ, ਨਹੀਂ ਖੋਇਆ, ਮੈਂ ਦੇਖਦੀ ਤੀ ਛੇੜਖਾਨੀ ਕਰਕੇ। ਮੈਂ ਕਿਹੜਾ ਟਿਕਦੀਆਂ, ਹੱਥ ਨਹੀਂ ਕੱਢਦੇ ਮੇਰੇ। ਆ ਗਏ ਲੀਲੇ, ਸਾਰੇ ਆ ਗਏ ਲੀਲੇ, ਹੋ ਗਏ ਸਾਰੇ। ਭੈਣੇ ਮੈਂ ਵੀ ਜਾਣਾ ਮੱਥਾ ਟੇਕਣ, ਚੱਲ ਜੀ ਭੈਣ ਨਾਲ। ਅੱਛਾ, ਚਰਨਜੀਤ ਭੈਣ ਨਾਲ, ਠੀਕ ਆ ਠੀਕ ਆ, ਚਲੇ ਜਾਓ। ਮੇਰੇ ਮੈਸੇਜ ਜੋ ਹੁਣ ਹਟ ਗਏ? ਨਹੀਂ ਹਟੇ, ਦੇਤੀ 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 ਲੀਲੀ ਵਰਦੀ, ਹਟੇ ਨਹੀਂ, ਹਟੇ ਨਹੀਂ ਹੈਗੇ, ਲੀਲੀ ਵਰਦੀ ਦੇਤੀ।
ਕੀ ਹੋ ਗਿਆ? ਦੇਤੀ ਤਿਆਰੀ ਕਰ ਲਵਾਂ, ਕਰ ਲਾ ਭੈਣੇ, ਕਰ ਲਾ। ਹੋਰ ਕਰ ਲਾ। ਹੂੰ। ਹਰਜੀਤ ਭੈਣੇ, ਤੇਰੀ ਭਾਬੀ ਪੁੱਛਦੀ ਆ ਕਿਹੜੀਆਂ ਮੱਠੀਆਂ ਬਣਾਈਆਂ ਸੀ, ਐਂ ਪੁੱਛਦੀ ਆ। ਉਹ ਤਾਂ ਤੇਲ ਪਾਇਆ ਸੀ, ਘਿਓ ਪਾਇਆ ਸੀ। ਮੱਠੀਆਂ ਨਹੀਂ ਵੀਰੇ, ਉਹ ਕਚੌਰੀਆਂ ਹੁੰਦੀਆਂ ਨੇ, ਅਸੀਂ ਤਾਂ ਕਚੌਰੀਆਂ ਕਹਿੰਦੇ ਆ ਉਹਨਾਂ ਨੂੰ। ਉਧਰ ਨੰਨੀ ਮੁੰਨੀ ਆਈ ਸੀ, ਉਹ ਕਹਿੰਦੀ ਨਾਨੀ ਕਚੌਰੀਆਂ ਲਾ ਕੇ ਦੇ, ਮੈਂ ਕਚੌਰੀਆਂ ਬਣਾਈਆਂ ਸੀਆਂ। ਲੱਖੇ ਨੂੰ ਭਾਈ ਬਲੂ ਤੇ ਉਹਦਾ ਮੈਸੇਜ ਹੈਡ ਹੋਣ ਲੱਗ ਗਏ। ਨਹੀਂ ਵੀਰੇ, ਮੈਂ ਭੈਣੇ ਲੀਲੀ ਵਰਦੀ ਦੇ ਮੈਸੇਜ ਸੋ ਹਟ ਗਏ। ਉਹ ਨਹੀਂ ਹੋ ਤਾਂ ਰਹੇ ਨੇ ਭੁੰਨਣੇ, ਉਹ ਵਰਦੀ ਦੇਤੀ। ਮੇਰੇ ਵੀਰੇ, ਉਹ ਮੱਠੀਆਂ ਨਹੀਂ ਸੀਗੀਆਂ, ਕਚੌਰੀਆਂ ਕਹਿੰਦੇ ਆ ਅਸੀਂ ਉਹਨਾਂ ਨੂੰ, ਕਚੌਰੀਆਂ ਵਿੱਚ ਆਲੂ ਪਾ ਕੇ ਕਚੌਰੀਆਂ ਨੇ। ਮੱਠੀਆਂ ਵੀ ਬਣਾਵਾਂਗੇ ਇੱਕ ਦਿਨ, ਹਾਂ, ਜਦੋਂ ਨੰਨੇ ਮੁੰਨੇ ਆਏ ਉਦੋਂ ਬਣਾਵਾਂਗੇ। ਕਚੌਰੀਆਂ ਸੀ, ਕਚੌਰੀਆਂ। ਉਹ ਨੰਨੀ ਆਈ ਸੀ, ਕਹਿੰਦੀ ਨਾਨੀ ਕਚੌਰੀਆਂ ਲਾ ਕੇ ਦੇਈ, ਮੈਂ ਆਊਂਗੀ ਕੱਲ੍ਹ ਨੂੰ। ਮੈਂ ਕਿਹਾ ਠੀਕ ਆ ਭਾਈ। ਆਈ ਦੋ ਘੰਟੇ ਲਈ ਕਚੌਰੀਆਂ ਖਾਣ ਆਈ ਸੀਗੀ ਫਿਰ ਉਹ। ਨੰਨਾ ਵੀ ਆਇਆ ਸੀ, ਨੰਨਾ ਤਾਂ ਖਾਂਦਾ ਨਹੀਂ ਹਲੇ, ਛੋਟਾ। ਤਾਈਓ ਤਾਂ ਮੇਰੇ ਵੀਰੇ ਦਾ ਬੋਕਰ ਪੈਂਦੀਆਂ ਨੇ ਭੈਣੇ, ਨੌਕਰਾਂ ਸਹੀ ਚੱਕਦੀ ਹੁੰਦੀ ਹੈ ਜਵਾਕਾਂ ਦੀ ਤਾਈ। ਉਹਨਾਂ ਨੂੰ ਕਿਰਤ ਹੋ ਗਏ ਆਖੀ ਜਾਂਦੇ ਨੇ ਵੀ ਭਾਈ ਇੱਥੇ ਲਿਆ ਉਹਨਾਂ ਦੀ ਜਵਾਕੜੀ ਦੀ ਬੋਤਲੇ ਲਵਾਈ ਵਾਧਾ ਹੋਰ ਜ਼ਿਆਦੇ ਵੱਧ ਗਿਆ। ਹਾਂ, ਹੋਰ ਬਹੁਤ ਭਰਮ ਭੈਣ ਦੇਖ ਲਓ ਠੀਕ ਹੋ ਗਈ ਹਨਾ, ਨਾਲੇ ਵੀਰ ਠੀਕ ਹੋ ਗਿਆ, ਉਹਦੇ ਗਲੂਕੋਸ ਲੱਗ ਗਏ ਤੇ ਉਹ ਠੀਕ ਹੋ ਗਏ ਦੋਨੇ ਜਾਣੇ। ਚੱਲ ਇਹ ਵੀ ਹੋ ਜੂ ਹੁਣ, ਚੱਲ ਹਨਾ। ਹੋਰ ਜੇ ਕੋਈ ਭਾਈ ਮਾੜਾ ਮੋਟੀ ਹੀ ਨਾ ਕੋਈ ਮੋਟਰਸਾਈਕਲ ਤੇ ਆਈਏ, ਮੈਂ ਪਿੱਛੇ ਬੈਠਾ ਕਮੈਂਟ ਕਰੀ ਜਾਂਦਾ। ਕੋਈ ਨਾ, ਕੋਈ ਨਾ ਬਾਈ, ਕੋਈ ਗੱਲ ਨਹੀਂ।